ਅੱਜ ਸੰਯੁਕਤ ਕਾਂਗਰਸੀ ਵੱਲੋਂ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਵੇਖਦਿਆਂ ਹੋਇਆ, ਕਿਉਂਕਿ ਬੜੇ ਹਾਲਾਤ ਖਰਾਬ ਹੋ ਗਏ ਲਾਅ ਐਂਡ ਆਰਡਰ ਦੇ ਪੰਜਾਬ 'ਚ, ਇਸ ਕਰਕੇ ਅਸੀਂ ਅੱਜ ਬੜੇ ਵੱਡੀ ਪੱਧਰ ਤੇ ਇੱਥੇ ਧਰਨਾ ਦਿੱਤਾ, ਸੋ ਰੋਸ ਮੁਜ਼ਾਹਰਾ ਜਿਹੜਾ ਉਹ ਕੀਤਾ। ਮੈਂ ਸਮਝਦਾ ਜੋ ਹਾਲਾਤ ਨੇ ਪੰਜਾਬ ਦੇ, ਉਹ ਸਾਰਿਆਂ ਦੇ ਸਾਹਮਣੇ ਆ। ਅੱਜ ਕੋਈ ਸੇਫ ਨਹੀਂ ਪੰਜਾਬ 'ਚ। ਅੱਜ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਸਕੂਲ ਭੇਜਦੇ ਨੇ, ਉਹ ਵੇਟ ਕਰਦੇ ਨੇ ਕਿ ਕਦੋਂ ਸਾਡੇ ਬੱਚੇ ਸਕੂਲਾਂ 'ਚ ਘਰ ਪਹੁੰਚ ਜਾਣ। ਸੋ ਨਾਲ ਹੀ ਸਾਡੇ ਤੁਸੀਂ ਕੋਈ ਵੀ ਲੈ ਲਓ, ਇੰਡਸਟਰੀ ਲੈ ਲਓ, ਟ੍ਰੇਡਰ ਕੋਈ ਲੈ ਲਓ, ਕੋਈ ਕਿਸਾਨਾਂ ਦੀ ਮੁਸ਼ਕਲ ਹੈ। ਮੈਂ ਸਮਝਦਾ ਕਿ ਅੱਜ ਜੋ ਹਾਲਾਤ ਪੰਜਾਬ ਦੇ ਨੇ, ਲੋਕਾਂ ਨੇ ਸਰਕਾਰ ਬਣਾਈ ਸੀ ਬਦਲਾਅ ਦੇ ਨਾਂ ਤੇ, ਪਰ ਜਿਹੜਾ ਬਦਲਾਅ ਤੁਸੀਂ ਵੇਖ ਰਹੇ ਹੋ ਉਹ ਸਾਰਿਆਂ ਦੇ ਸਾਹਮਣੇ ਅੱਜ ਕੋਈ ਸੇਫ ਨਹੀਂ। ਸਾਡੇ ਬੱਚੇ ਨੌਜਵਾਨ ਜਿਹੜੇ ਨੇ, ਉਹ ਬਾਹਰ ਦੇ ਦੇਸ਼ਾਂ 'ਚ ਜਾ ਰਹੇ ਨੇ ਛੱਡ ਛੱਡ ਕੇ। ਸਾਡੇ ਜਿਹੜੇ ਇੰਡਸਟਰੀ ਵਾਲੇ ਨੇ, ਉਹ ਆਪਣੀ ਇੰਡਸਟਰੀ ਬਾਹਰ ਸ਼ਿਫਟ ਕਰ ਰਹੇ ਨੇ। ਸਾਡੇ ਜਿਹੜੇ ਵਪਾਰੀ ਨੇ, ਉਹ ਵਪਾਰੀ ਜਿਹੜੇ ਨੇ, ਉਹ ਮਜਬੂਰ ਨੇ ਪੰਜਾਬ ਨੂੰ ਛੱਡਣ ਲਈ। ਸੋ ਮੇਰੀ ਸਰਕਾਰ ਨੂੰ ਇਹੋ ਬੇਨਤੀ ਹੈ, ਸੀਐਮ ਸਾਹਿਬ ਨੂੰ ਇਹੋ ਬੇਨਤੀ ਹੈ ਕਿ ਉਹ ਸਾਰਾ ਕੁਝ ਛੱਡ ਕੇ ਸਭ ਤੋਂ ਪਹਿਲਾਂ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਵੇਖਣ। ਸੋ ਤੁਸੀਂ ਵੇਖ ਲਓ, ਅੱਜ ਕੋਈ ਭੈਣ ਸਾਡੀ ਬਾਜ਼ਾਰਾਂ 'ਚ ਚਲ ਜਾਂਦੀ ਹੈ, ਉਹ ਸੇਫ ਨਹੀਂ। ਉਹਨਾਂ ਦੇ ਪਰਸ, ਉਹਨਾਂ ਦੀਆਂ ਚੈਨੀਆਂ, ਅੱਜ ਡਕੈਤੀਆਂ ਨੇ। ਡਕੈਤੀਆਂ ਕਾਹਦੇ ਨੇ? ਡਾਕੇ ਹੀ ਨੇ। ਸੋ ਅੱਜ ਲੋਕਾਂ ਨੂੰ ਲੁੱਟਿਆ ਜਾ ਰਿਹਾ ਦਿਨ ਦਿਹਾੜੇ। ਸੋ ਬੜੀ ਅੱਜ ਮਰਡਰ ਹੋ ਰਹੇ ਨੇ ਪੰਜਾਬ 'ਚ। ਜਦੋਂ ਦੀ ਸਰਕਾਰ ਬਣੀ ਹੈ, ਤੁਸੀਂ ਬਾਈ ਤੋਂ ਲੱਖ ਹੁਣ ਤੱਕ ਵੇਖ ਲਓ, ਮੈਂ ਵੇਖ ਰਿਹਾ ਸੀ ਚੁਹੱਤਰ ਹਜ਼ਾਰ ਦੇ ਕਰੀਬ ਆਈਪੀਸੀ ਦੇ ਤਹਿਤ ਜਿਹੜੀਆਂ ਘਟਨਾਵਾਂ ਪੰਜਾਬ 'ਚ ਹੋਈਆਂ ਨੇ, ਉਹ ਚੁਹੱਤਰ ਹਜ਼ਾਰ ਦੇ ਕਰੀਬ ਨੇ। ਉਹ ਮਰਡਰ ਜਿਹੜੇ ਨੇ,
ਪੰਜਾਬ ਸਰਕਾਰ ਕਹਿੰਦੀ ਕਿ ਰੰਗਲਾ ਪੰਜਾਬ ਬਣਾਵਾਂਗੇ, ਉਹਦੇ ਬਾਰੇ ਕੀ ਕਹਿਣਾ?
ਰੰਗਲਾ ਪੰਜਾਬ ਤੇ ਤੁਸੀਂ ਵੇਖ ਹੀ ਲਿਆ, ਬਣ ਹੀ ਗਿਆ। ਲੋਕ ਛੱਡ ਛੱਡ ਇੱਥੋਂ ਭੱਜ ਰਹੇ ਪੰਜਾਬ ਨੂੰ। ਸੋ ਜੋ ਹਾਲਾਤ ਨੇ, ਉਹ ਤੁਸੀਂ ਪ੍ਰੈਸ ਵਾਲੇ ਹੋ, ਤੁਹਾਡੇ ਵੀ ਸਾਰੇ ਦੇ ਸਾਹਮਣੇ ਆ।
ਕਹਿੰਦੇ ਡਾਟਾ ਕਢਾ ਲਓ, ਪਿਛਲੀ ਸਰਕਾਰਾਂ ਦੇ ਮੁਕਾਬਲੇ ਇਸ ਸਰਕਾਰ ਦੇ ਵਿੱਚ ਕ੍ਰਾਈਮ ਰੇਸ਼ੋ ਘੱਟ ਹੈ, ਗੈਂਗਸਟਰ ਬਾਰੇ ਨਸ਼ਾ ਤਸਕਰ ਲਗਾਤਾਰ ਕਾਰਵਾਈ।
ਤੁਸੀਂ ਤੁਸੀਂ ਡਾਟਾ ਕਢਾ ਲਓ, ਤੁਸੀਂ ਆਪ ਪ੍ਰੈਸ ਵਾਲੇ ਹੋ, ਆਪ ਵੇਖ ਲਓ। ਮੈਂ ਤਾਂ ਦੱਸਿਆ ਕਿ ਬਾਈ ਤੋਂ ਲਾ ਕੇ ਹੁਣ ਤੱਕ ਆਈਪੀਸੀ ਦੀਆਂ ਚੁਹੱਤਰ ਹਜ਼ਾਰ ਘਟਨਾਵਾਂ ਜਿਹੜੀਆਂ ਨੇ ਹੋਈਆਂ ਨੇ। ਕਾਂਗਰਸ ਵਾਲੇ ਵੇਖ ਲਓ, ਹੋਰ ਵੀ ਸਰਕਾਰਾਂ ਵਾਲੇ ਵੇਖ ਲਓ।
ਪਿਛਲੀਆਂ ਸਰਕਾਰਾਂ ਨੂੰ ਕਿੰਨੇ ਵਾਰ ਦੱਸਿਆ ਨੇ ਜੀ ਉਹ?
ਡਿਪਟੀ ਸੀਐਮ ਰਹੇ ਹੋ, ਤੁਸੀਂ ਡਿਪਟੀ ਸੀਐਮ ਰਹੇ ਹੋ, ਤੁਹਾਡਾ ਇੱਕ ਬਹੁਤ ਵੱਡਾ ਰੈਂਕ ਹੈ, ਬੜੇ ਲੰਬੇ ਸਮੇਂ ਤੋਂ ਸਿਆਸਤ 'ਚ ਹੋ, ਕਮੀ ਕਿੱਥੇ ਹੈ? ਤੁਸੀਂ ਕਿਵੇਂ
ਕਮੀ ਵੇਖੋ, ਗੱਲ ਆ ਇਹ ਸਰਕਾਰਾਂ ਦਾ ਕੰਮ ਹੈ ਕੰਟਰੋਲ ਕਰਨਾ, ਕਿਉਂਕਿ ਸਾਡੇ ਸੀਐਮ ਸਾਹਿਬ ਕੋਲ ਤਾਂ ਮਹਿਕਮਾ ਵੀ ਇਹਦਾ ਹੋਮ ਦਾ ਮਹਿਕਮਾ ਵੀ ਉਹਨਾਂ ਕੋਲ ਆ। ਸੋ ਮੈਂ ਸਮਝਦਾ ਇਹ ਸਰਕਾਰਾਂ ਦਾ ਕੰਮ ਹੈ। ਮੈਂ ਤੇ ਅੱਗੇ ਵੀ ਕਿਹਾ, ਇੱਥੇ ਆਪਣੀ ਸਪੀਚ 'ਚ ਕਿਹਾ, ਇਹ ਸਰਕਾਰਾਂ ਪਾਲਿਸੀਆਂ ਬਣਾਉਂਦੀਆਂ ਨੇ, ਸਰਕਾਰਾਂ ਠੱਲ ਪਾਉਂਦੀਆਂ ਨੇ। ਤੁਹਾਨੂੰ ਪਤਾ ਹੈ, ਜਿਸ ਵੇਲੇ ਪੰਜਾਬ 'ਚ ਬਹੁਤ ਵੱਡੀ ਹਨੇਰੀ ਆਈ ਸੀ ਅੱਤਵਾਦ ਦੀ, ਉਸ ਵੇਲੇ ਕਾਂਗਰਸ ਦੀ ਸਰਕਾਰ ਬਣੀ ਸੀ। ਸਾਡੇ ਚੀਫ ਮਿਨਿਸਟਰ ਸਰਦਾਰ ਬੇਅੰਤ ਸਿੰਘ, ਸਰਗੀ ਸਰਦਾਰ ਬੇਅੰਤ ਸਿੰਘ ਨੂੰ ਚੀਫ ਮਿਨਿਸਟਰ, ਉਹਨਾਂ ਨੇ ਆਪਣੀ ਕੁਰਬਾਨੀ ਦੇ ਦਿੱਤੀ, ਪੰਜਾਬ ਨੂੰ ਬਚਾ ਲਿਆ, ਅੱਤਵਾਦ ਨੂੰ ਖਤਮ ਕਰ ਦਿੱਤਾ। ਜਿਹੜੀਆਂ ਸਾਡੀਆਂ ਭੈਣਾਂ ਚਾਰ ਵਜੇ ਰਾ- ਨਿਕਲਦੀਆਂ ਨਹੀਂ ਸੀ, ਉਸ ਤੋਂ ਬਾਅਦ ਬਾਰਾਂ ਬਾਰਾਂ ਵਜੇ ਤੱਕ ਸਾਡੀਆਂ ਲੇਡੀਜ਼ ਬਾਜ਼ਾਰਾਂ 'ਚ ਫਿਰਦੀਆਂ।
ਪੁਲਿਸ ਸਾਹਿਬ ਉਹੀ ਪੁਲਿਸ ਹੈ।
ਕੰਟਰੋਲ ਕਰਨਾ ਸਰਕਾਰਾਂ ਦਾ ਕੰਮ ਆ। ਇਹਦਾ ਅਸੀਂ ਛੱਡ ਦਈਏ ਵੀ ਪੁਲਿਸ ਕੁਛ ਨਹੀਂ ਕਰਦੀ, ਡੀਜੀਪੀ ਕੁਝ ਨਹੀਂ ਕਰਦੇ, ਉਹਨਾਂ ਕੋਲੋਂ ਕਰਾਉਣਾ ਜਿਹੜਾ ਉਹ ਸਰਕਾਰਾਂ ਦਾ ਕੰਮ।
ਪੁਲਿਸ ਸਾਹਿਬ, ਪੰਜਾਬ ਅੰਦਰ ਪੁਲਿਸ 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 ਹੋਈ ਹੈ ਜਿਹਨੇ ਕਿ ਅੱਤਵਾਦ ਦੇ ਖਿਲਾਫ ਹੀ ਲੜਾਈ ਲੜੀ ਪੁਲਿਸ ਨੇ। ਹੁਣ ਪੁਲਿਸ ਨੂੰ ਕੀ ਹੋ ਗਿਆ? ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਤੁਹਾਨੂੰ ਕਿਹਾ, ਮੈਂ ਹੁਣ ਵੀ ਕਹਿ ਰਿਹਾ, ਇਹ ਸਰਕਾਰਾਂ ਦੀਆਂ ਪਾਲਿਸੀਆਂ ਨੇ, ਇਹ ਸਰਕਾਰ ਗਾਈਡਲਾਈਨ ਦਿੰਦੀਆਂ ਨੇ। ਸੋ ਮੈਂ ਸਮਝਦਾ ਕਿ ਸਰਕਾਰ ਨੂੰ ਸਾਰਾ ਕੁਝ ਛੱਡ ਕੇ ਪਹਿਲੋਂ ਪੰਜਾਬ ਦੇ ਹਾਲਾਤ ਜਿਹੜੇ ਠੀਕ ਕਰਨੇ ਚਾਹੀਦੇ ਨੇ। ਲਾਅ ਐਂਡ ਆਰਡਰ ਠੀਕ ਰਹੇਗਾ ਤੇ ਪੰਜਾਬ ਖੁਸ਼ਹਾਲ ਰਹੇਗਾ।
ਸੋਨੀ ਸਾਹਿਬ, ਤੁਸੀਂ ਸਵਾਲ ਕੀਤਾ ਕਿ ਸਾਨੂੰ ਜਿਹੜਾ ਕੰਮ ਕਰਨਾ ਆਉਂਦਾ ਔਰ ਨਵੇਂ ਜਿਹੜੇ ਸਰਕਾਰ ਬਣੀ ਕੰਮ ਕਰਨਾ ਨਹੀਂ ਆਇਆ। ਔਰ ਜਦੋਂ ਸੀਐਮ ਪਹੁੰਚਦੇ ਨੇ ਦਰਬਾਰ ਸਾਹਿਬ ਜਾਂ ਅੰਮ੍ਰਿਤਸਰ, ਐਮਐਲਏ ਤੱਕ ਲਾਗੇ ਨਹੀਂ ਲੱਗਦੇ ਔਰ ਐਮਐਲਏ ਜਿਹੜੇ ਕੱਲ ਕੰਮ ਨੇ ਕਿੱਦਾਂ ਤੱਕ ਪਹੁੰਚਾਉਣਗੇ?
ਦੇਖੋ, ਮੈਂ ਆਪਣੀ ਗੱਲ ਨਹੀਂ ਕਰਦਾ, ਮੈਂ ਤੇ ਗੱਲ ਕਰਨਾ ਇਹਨਾਂ ਦੇ ਜਿਹੜੇ ਐਮਐਲਏ।
ਹਾਂਜੀ ਹਾਂਜੀ
ਤੁਸੀਂ ਆਪ ਹੀ ਪੜ੍ਹਦੇ ਹੋ, ਉਹਨਾਂ ਦੀਆਂ ਸਟੇਟਮੈਂਟਾਂ ਪੜ੍ਹਦੇ ਹੋ, ਉਹ ਉਹਨਾਂ ਦੀਆਂ ਤੁਸੀਂ ਵੀਡੀਓ ਵੇਖਦੇ ਹੋ। ਉਹ ਆਪ ਹੀ ਆਂਹਦੇ ਨੇ ਸਾਡੇ ਹੱਥ ਵੱਸ ਕੁਝ ਨਹੀਂ, ਸਾਡੀ ਕੋਈ ਸੁਣਦਾ ਨਹੀਂ। ਜੇ ਸੁਣਦੇ ਨਹੀਂ, ਜੇ ਅਫਸਰ ਸੁਣਦੇ ਨਹੀਂ, ਤਾਂ ਫਿਰ ਇਹਨਾਂ ਨੂੰ ਵੇਖਣਾ ਚਾਹੀਦਾ। ਇਹਨਾਂ ਦਾ ਕੰਮ ਹੈ, ਸਰਕਾਰਾਂ ਦਾ ਕੰਮ ਆ, ਇਹ ਸਰਕਾਰਾਂ ਨੇ ਸਭ ਕੁਝ।
ਸੋਨੀ ਸਾਹਿਬ, ਕੀ ਕਾਰਨ ਹੈ ਕਿ ਐਮਐਲਏ ਨੂੰ ਪਾਵਰਾਂ ਨਹੀਂ ਦਿੱਤੀਆਂ ਗਈਆਂ, ਕੋਈ ਉਹਨਾਂ ਨੂੰ?
ਇਹ ਮੈਂ ਨਹੀਂ ਦੱਸ ਸਕਦਾ ਜੀ, ਇਹਦੇ ਇਹਨਾਂ ਦੀ ਸਰਕਾਰ ਹੀ ਦੱਸ ਸਕਦੀ ਹੈ।
ਓਕੇ।